ਤਿੰਨ ਅੱਤਵਾਦੀ ਸਾਡੀਆਂ ਫੌਜਾਂ ਨੇ ਮਾਰ ਗਏ ਨੇ। ਉਹਨਾਂ ਦਾ ਜਿਹੜਾ ਮਾਸਟਰਮਾਈਂਡ ਸੀ ਸੁਲੇਮਾਨ ਸ਼ਾਹ, ਉਹਨਾਂ ਦੇ ਵਿੱਚੋਂ ਇੱਕ ਸੀ ਔਰ ਉਹ ਮੇਰਾ ਖਿਆਲ ਆ ਮੈਂ ਤੁਹਾਨੂੰ ਫੋਟੋਆਂ ਨਹੀਂ ਚਲਾ ਰਿਹਾ ਜੀ। ਆਹ ਜਿਹੜੇ ਉਹਨਾਂ ਦੇ ਅੱਤਵਾਦੀ ਲੋਕਾਂ ਦਾ ਉਹਨਾਂ ਨੇ ਘੇਰਾਬੰਦੀ ਕੀਤੀ ਆ ਔਰ ਉਹਦੀ ਮਾਰ ਮਾਰ ਕੇ ਉਹਨਾਂ ਨੂੰ ਉਹਨਾਂ ਨੇ ਪੁਲਿਸ ਨੂੰ ਕਹਤਾ ਜੀ ਇਹਨੂੰ ਆਇਡੈਂਟੀਫਾਈ ਕਰੋ। ਠੀਕ ਹੈ, ਇਸ ਵੇਲੇ ਪੈਰਲਲ ਗੱਲਾਂ ਚੱਲਦੀਆਂ ਨੇ, ਨਾਲ ਪੈਰਲਲ ਕੀ ਚੱਲ ਰਿਹਾ? ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ। ਸੈਸ਼ਨ ਦੇ ਵਿੱਚ 16 ਘੰਟੇ ਦੀ ਅਖੀਰ ਜਿਹੜੀ ਆ ਰੂਲਿੰਗ ਪਾਰਟੀ ਆ ਉਹ ਤਿਆਰ ਹੋ ਗਈ ਹੈ ਕਿ ਅਸੀਂ ਪਹਿਲਗਾਮ ਦੇ ਉੱਤੇ ਬਹਿਸ ਕਰਨ ਤਿਆਰ। ਉਸ ਦੇ ਉੱਤੇ ਦੋਨਾਂ ਧਿਰਾਂ ਨੇ ਆਪੋ ਆਪਣੀ ਸਿਆਸਤ ਖੇਡਣੀ। ਇੱਕ ਗੱਲ ਜ਼ਰੂਰ ਹੈ ਕਿ ਜੋ ਕੁਝ ਰਾਜਨਾਥ ਸਿੰਘ, ਜਿਹੜੇ ਕਿ ਮਿਨਿਸਟਰ ਆਫ ਡਿਫੈਂਸ ਨੇ, ਉਹਨੇ ਜੋ ਕੁਝ ਬਿਆਨ ਦਿੱਤਾ ਜਾਂ ਹੁਣ ਤੱਕ ਕਿਸੇ ਹੋਰ ਨੇ ਬਿਆਨ ਦਿੱਤੇ ਨੇ, ਉਹਦੇ ਵਿੱਚ ਆ ਪਹਿਲਗਾਮ ਦੇ ਮਾਸਟਰਮਾਈਂਡ ਅਟੈਕਰ ਦੀ ਡੈਥ ਦਾ ਕਿਸੇ ਨੇ ਮੈਂਸ਼ਨ ਨਹੀਂ। ਇਹ ਬਾਰ-ਬਾਰ ਹੋ ਰਿਹਾ, ਮੀਡੀਆ ਦੇ ਵਿੱਚ ਹੋ ਰਿਹਾ, ਸਰਟਨ ਟਾਈਪ ਆਫ ਮੀਡੀਆ ਉਹਦੇ ਵਿੱਚ ਇਹ ਗੱਲ ਹੋ ਰਹੀ ਹੈ ਕਿ ਜੇ ਇਹ ਗੱਲ ਹੈਗੀ ਹੈ ਤਾਂ ਪਾਰਲੀਮੈਂਟ ਵਿੱਚ ਕਿਉਂ ਨਹੀਂ ਗਈ? ਉੱਥੇ ਤਾਂ ਆਪਦੀ ਬੱਲੇ ਬੱਲੇ ਹੋਣੀ ਸੀ, ਉੱਥੇ ਕਿਉਂ ਨਹੀਂ ਕੀਤੀ ਗਈ? ਫਿਰ ਸ਼ੱਕ ਜਿਹੜੇ ਆਪੋਜੀਸ਼ਨ ਵਾਲੇ ਉਹ ਸ਼ੱਕ ਕਰ ਰਹੇ ਨੇ ਵੀ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋ ਗਿਆ, ਪਤਾ ਇੱਥੇ ਸਵਾਲ ਕਰਨੇ ਸੀ, ਹੁਣ ਬੰਦਾ ਕਿਵੇਂ ਮਾਰਤਾ ਤੂੰ?